ਇੱਕ ਵਾਰ ਫੇਰ ED ਵੱਲੋਂ ਆਪਣੇ ਕਾਰਵਾਈਆਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਅੱਜ ਕਾਂਗਰਸੀ MLA ਦੇ ਘਰ ED ਵੱਲੋਂ ਛਾਪਾ ਮਾਰਿਆ ਗਿਆ ਔਰ ਕਾਂਗਰਸੀ MLA ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਕਾਂਗਰਸੀ MLA ਦੇ ਘਰ ਜੋ ED ਵੱਲੋਂ ਦਸਤਾਵੇਜ਼ ਇਕੱਠੇ ਕੀਤੇ ਗਏ ਨੇ, ਭਾਰੀ ਮਾਤਰਾ ਦੇ ਵਿੱਚ ਪੈਸਾ ਬਰਾਮਦ ਕੀਤਾ ਗਿਆ ਹੈ। ਕੌਣ ਹੈ ਉਹ MLA, ਕਿਵੇਂ ਇੰਨਾ ਪੈਸਾ ਇਕੱਠਾ ਕੀਤਾ ਉਸਨੇ, ਕੀ ਉਸਦੇ ਕਾਰੋਬਾਰ ਨੇ, ਉਹ ਸਾਰੇ ਦਸਤਾਵੇਜ਼ ਵੀ ED ਚੱਕ ਕੇ ਲੈ ਗਈ। ਸੋ ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਲੋਕ ਸਭਾ ਚੋਣਾਂ ਤੋਂ ਬਾਅਦ BJP, ਜਿਹੜਾ ਕਿ ਤੀਸਰੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣੇ ਨੇ, ਸੋ ED ਨੂੰ ਹੋਰ ਬਲ ਮਿਲ ਗਿਆ। ED ਜਿਵੇਂ ਦਿੱਲੀ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਸੰਜੇ ਸਿੰਘ ਤੇ ਮਨੀਸ਼ ਸਿਸੋਦੀਆ ਨੂੰ ਗ੍ਰਿਫਤਾਰ ਕੀਤਾ ਸੀ। ਭਾਵੇਂ ਸੰਜੇ ਸਿੰਘ ਨੂੰ ਜ਼ਮਾਨਤ ਮਿਲ ਗਈ, ਲੇਕਿਨ ਮਨੀਸ਼ ਸਿਸੋਦੀਆ ਤੇ ਮੁੱਖ ਮੰਤਰੀ ਜਿਹੜੇ ਕੇਜਰੀਵਾਲ ਨੇ, ਉਹਨਾਂ ਨੂੰ ਅਜੇ ਤੱਕ ਜ਼ਮਾਨਤਾਂ ਨਹੀਂ ਮਿਲੀਆਂ। ED ਜਿਹੜੀ ਉਹਨਾਂ ਤੇ ਸ਼ਿਕੰਜਾ ਕੱਸੀ ਬੈਠੀ ਹੈ ਸ਼ਰਾਬ ਘੁਟਾਲੇ ਨੂੰ ਲੈ ਕੇ ਤੇ ਮਨੀ ਲਾਂਡਰਿੰਗ ਨੂੰ ਲੈ ਕੇ। ਹੁਣ ਅੱਜ ਇੱਕ ਹੋਰ ਕਾਂਗਰਸੀ MLA, ਜਿਨ੍ਹਾਂ ਨੂੰ ਇਸੇ ਮਾਮਲੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ, ਕਾਂਗਰਸੀ MLA ਦੇ ਘਰ ਛਾਪਾ ਮਾਰਿਆ ਤਾਂ ਭਾਰੀ ਮਾਤਰਾ ਵਿੱਚ ਜਿਹੜਾ ਕਿ ਨਕਦੀ ਤੇ ਦਸਤਾਵੇਜ਼ ਬਰਾਮਦ ਕੀਤੇ ਨੇ, ਜੋ ਕਿ ਪਹਿਲਾਂ ਪੰਜਾਬ ਦੇ ਵਾਲੇ ਪਾਸੇ ED ਆਉਂਦੀ ਏ ਸ਼ਰਾਬ ਕਾਰੋਬਾਰ ਨਾਲ ਜੁੜੇ ਇੱਥੇ ਦੀਪ ਮਲਹੋਤਰਾ ਦੇ, ਜੋ ਪਹਿਲਾਂ ਅਕਾਲੀ ਲੀਡਰ ਸੀ ਦੀਪ ਮਲਹੋਤਰਾ, ਉਹਨਾਂ ਦੇ ਘਰ ਛਾਪੇਮਾਰੀ ਹੁੰਦੀ ਏ। 3 ਦਿਨ ਲਗਾਤਾਰ ED ਜਿਹੜੀ ਏ ਉਹਨਾਂ ਦੀ ਫੈਕਟਰੀਆਂ, ਉਹਨਾਂ ਦੇ ਸਾਰੇ ਟਿਕਾਣਿਆਂ ਦੇ ਉੱਪਰ ਛਾਪੇ ਮਾਰਦੀ ਔਰ ਦੀਪ ਮਲਹੋਤਰਾ ਦੇ ਜਿਹੜਾ ਕਿ ਪੂਰੇ ਚਾਂਸ ਸੀ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ, ਲੇਕਿਨ ED ਇੱਕ ਵਾਰ ਉੱਧਰੋਂ ਹਟ ਕੇ ਕਾਂਗਰਸੀਆਂ ਦੇ ਘਰ ਆ ਗਈ। ਕਾਂਗਰਸੀਆਂ ਦੇ ਇੱਕ MLA ਦੇ ਘਰ ਛਾਪਾ ਮਾਰਿਆ। MLA ਦੇ ਘਰ ਤੋਂ ਬਹੁਤ ਕੁਝ ਸਾਹਮਣੇ ਜਿਹੜਾ ED ਦੇ ਹੱਥ 'ਚ ਲੱਗਿਆ ਹੈ। ਉਹ ਜਿਹੜਾ MLA ਜਿਸ ਦਾ ਕਾਰੋਬਾਰ ਕਹਿੰਦੇ ਮਨੀ ਲਾਂਡਰਿੰਗ ਤੇ ਨਜਾਇਜ਼ ਮਾਈਨਿੰਗ ਦੇ ਨਾਲ ਜੁੜਿਆ ਹੋਇਆ ਸੀ। ਨਜਾਇਜ਼ ਮਾਈਨਿੰਗ ਦਿੱਲੀ, ਹਰਿਆਣਾ, ਪੰਜਾਬ ਤੇ ਰਾਜਸਥਾਨ, ਚਾਰਾਂ ਸਟੇਟਾਂ ਦੇ ਵਿੱਚ ਉਹਦਾ ਜਿਹੜਾ ਨਜਾਇਜ਼ ਮਾਈਨਿੰਗ ਚੱਲ ਰਿਹਾ ਸੀ। ਰਾਜਸਥਾਨ ਤੋਂ ਵੀ ਨਜਾਇਜ਼ ਮਾਈਨਿੰਗ ਕਰਵਾ ਕੇ ਜਿਹੜਾ ਕਿ ਉਹ ਹਰਿਆਣਾ ਥਾਣੀ ਹੁੰਦਾ ਹੋਇਆ ਪੰਜਾਬ ਲੈ ਕੇ ਜਾਂਦਾ ਸੀ ਤੇ ਪੰਜਾਬ 'ਚੋਂ ਨਜਾਇਜ਼ ਮਾਈਨਿੰਗ ਕਰਾ ਕੇ ਰਾਜਸਥਾਨ ਪਹੁੰਚਾਉਂਦਾ ਸੀ। ਸੋ ਇਸ ਤਰ੍ਹਾਂ ਦਾ ਕਾਰੋਬਾਰ ਪੈ ਕੇ ਜੁੜਿਆ ਹੋਇਆ ਸੀ ਹਰਿਆਣਾ ਦੇ ਵਿੱਚ ਵੀ, ਪੰਜਾਬ ਵਿੱਚ ਵੀ ਔਰ ਰਾਜਸਥਾਨ ਵਿੱਚ ਵੀ। ਸੋ ਉਸ ਨੂੰ ਜਿਹੜਾ ਗ੍ਰਿਫਤਾਰ ਵੀ ਕੀਤਾ ਜਾ ਰਿਹਾ ਹੈ। ਸੋ ਸੁਰਿੰਦਰ ਪਵਾਰ, ਜੋ ਕਿ ਇਹ Congress ਦੇ MLA ਨੇ, ਜਿਨ੍ਹਾਂ ਨੂੰ ਹੁਣ ED ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਕਹਿੰਦੇ ਕਿ ਉਹਨਾਂ ਦੇ 20 ਟਿਕਾਣੇ ਨੇ ਜਿੱਥੇ ਛਾਪਾ ਮਾਰਿਆ ਗਿਆ ਔਰ 15 ਸੈਕਟਰ ਸੋਨੀਪਤ ਦੇ ਵਿੱਚ ਉਹਨਾਂ ਦੇ ਕੋਲੋਂ ਭਾਰੀ ਮਾਤਰਾ ਵਿੱਚ ਕਹਿੰਦੇ ਪੈਸਾ ਬਰਾਮਦ ਹੋਇਆ ਹੈ। ਜਿਸ ਤਰ੍ਹਾਂ ਪਹਿਲੇ ਕੁਝ MLA ਜਾਂ ਮੰਤਰੀ ਫੜੇ ਗਏ ਨੇ, ਉਹਨਾਂ ਕੋਲੋਂ ਪੈਸਾ ਬਰਾਮਦ ਹੋਇਆ ਸੀ। ਜੋ ਪੰਜਾਬ ਦੇ ਸਾਬਕਾ CM ਸੀ, ਜਿਵੇਂ ਪਹਿਲਾਂ ਨਜਾਇਜ਼ ਮਾਈਨਿੰਗ ਦੇ ਵਿੱਚ ਫੜਿਆ ਤਾਂ ਕਰੋੜਾਂ ਰੁਪਏ ਉਹਨਾਂ ਦੇ ਘਰੋਂ ਨਿਕਲੇ, ਇਸੇ ਤਰ੍ਹਾਂ ਹੀ ਉਸ MLA ਦੇ ਘਰੋਂ ਵੀ ਕਹਿੰਦੇ ਵੀ ਕਰੋੜਾਂ ਰੁਪਏ ਨਿਕਲੇ ਨੇ। ਸੋ ED ਇੱਕ ਵਾਰ ਫਿਰ ਸਰਗਰਮ ਹੋਈ ਹੈ। ਜੋ ਯਮੁਨਾ ਨਗਰ ਤੋਂ ਵਿਧਾਇਕ ਨੇ, ਜਿਹੜੇ ਕਾਂਗਰਸੀ ਹੁਣ ਵਿਧਾਇਕ ਸੀਗੇ, ਜੋ ਇਨੌਲ ਦੇ ਸਾਬਕਾ ਵਿਧਾਇਕ ਦਿਲਬਾਗ ਸਿੰਘ ਵੀ ਇਸ ਤਰ੍ਹਾਂ ਜੁੜੇ ਹੋਏ ਨੇ ਤੇ ਕਾਂਗਰਸੀ ਵਿਧਾਇਕ ਸੁਰਿੰਦਰ ਪਵਾਰ, ਦੋਨਾਂ ਦਾ ਇਕੱਠਾ ਕਾਰੋਬਾਰ ਸੀ। ਹੁਣ ਇਨੌਲ ਦੇ ਘਰ ਜਿਹੜਾ ਇਨੌਲ ਪਾਰਟੀ ਦੇ ਵੀ ਸਾਬਕਾ ਵਿਧਾਇਕ ਦਿਲਬਾਗ ਸਿੰਘ ਨੂੰ ਵੀ ਜਿਹੜਾ ਕਿ ਫੜਿਆ ਜਾਵੇਗਾ। ਸੋ 4 ਜਨਵਰੀ ਨੂੰ ED team ਨੇ ਮਾਈਨਿੰਗ ਕਾਰੋਬਾਰੀਆਂ ਦੇ ਘਰਾਂ ਦੇ ਉੱਪਰ ਛਾਪੇਮਾਰੀ ਸ਼ੁਰੂ ਕੀਤੀ ਹੋਈ ਹੈ। 4 ਜਨਵਰੀ ਤੋਂ ਲੈ ਕੇ ਹਰ ਰੋਜ਼ ਕੋਈ ਨਾ ਕੋਈ ਨਵਾਂ ਤੱਥ ਸਾਹਮਣੇ ਆਉਂਦਾ ਹੈ। ਸੋ ED ਨੇ ਵੱਡੀ ਕਾਰਵਾਈ ਕਰਦਿਆਂ ਅੱਜ ਕਾਂਗਰਸੀ MLA ਦੇ ਘਰ ਤੋਂ ਬਹੁਤ ਧਨ ਬਰਾਮਦ ਕੀਤਾ ਹੈ ਔਰ ED ਹੁਣ ਪੰਜਾਬ ਵਾਲੇ ਪਾਸੇ ਨਿਗਾਹ ਰੱਖੀ ਬੈਠੀ ਹੈ ਕਿ ਪੰਜਾਬ ਦੇ ਵਿੱਚ ਫਿਰ ਦੁਬਾਰਾ ਜਿਹੜੇ ਲੋਕ ਸਭਾ ਮੈਂਬਰ ਬਣੇ ਨੇ ਜਾਂ ਜਿਨ੍ਹਾਂ ਦਾ ਪਹਿਲਾਂ ਕਾਰੋਬਾਰੀ ਮਾਈਨਿੰਗ ਨਾਲ ਜੁੜਿਆ ਰਿਹਾ, ਉਹਨਾਂ ਨੂੰ ਵੀ ਦੁਬਾਰਾ ਜਿਹੜਾ ਖੰਗਾਲਿਆ ਜਾ ਸਕਦਾ, ਉਹਨਾਂ ਦੇ ਦਸਤਾਵੇਜ਼ਾਂ ਨੂੰ ਵੀ। ਔਰ ਨਜਾਇਜ਼ ਮਾਈਨਿੰਗ ਜੋ ਹੋਈ ਹੈ ਜਾਂ ਮਨੀ ਲਾਂਡਰਿੰਗ ਹੋਈ ਹੈ, ਉਹਨਾਂ ਕੇਸਾਂ ਨਾਲ ਜਿਹੜਾ ਪੈਸਾ ਇਕੱਠਾ ਕੀਤਾ ਨਾ ਲੀਡਰਾਂ ਨੇ, ਉਹ ਪੈਸਾ ਜਿਹੜਾ ਕਿ ED ਬਾਹਰ ਨਿਕਾਲਣਾ ਚਾਹੁੰਦੀ ਹੈ। ਸੋ ਡਰੇ ਹੋਏ ਨੇ ਪੰਜਾਬ ਦੇ ਵਿਧਾਇਕ ਵੀ, ਭਾਵੇਂ ਚਰਨਜੀਤ ਚੰਨੀ ਹੋਵੇ, ਭਾਵੇਂ ਕੋਈ ਹੋਰ ਵਿਧਾਇਕ ਹੋਵੇ, ਜਿਨ੍ਹਾਂ ਨੇ ਨਜਾਇਜ਼ ਮਾਈਨਿੰਗਾਂ ਕਰਕੇ ਪੈਸਾ ਇਕੱਠਾ ਕੀਤਾ ਸੀ। ਸੋ ED ਵੱਲੋਂ ਵੱਡੀਆਂ ਕਾਰਵਾਈਆਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ।